sri darbar sahib ਮੱਥਾ ਟੇਕਣ ਪਹੁੰਚੀ ਫਿਲਮੀ ਅਦਾਕਾਰਾ sargun mehta। jatt nu chudail takri film ਦੀ ਕਾਮਯਾਬੀ ਤੋਂ ਬਾਅਦ ਪਹੁੰਚੀ ਅੰਮ੍ਰਿਤਸਰ। ਫਿਲਮ ਦੀ ਸਫਲਤਾ ਲਈ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਅਦਾ। ਤਾਂ ਗੁਰੂ ਕੀ ਨਗਰੀ ਅੰਮ੍ਰਿਤਸਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਜਿੱਥੇ ਲੱਖਾਂ ਹੀ ਸੰਗਤਾਂ ਹਰ ਰੋਜ਼ ਨਤਮਸਤਕ ਹੁੰਦੀਆਂ ਹਨ ਅਤੇ ਬਾਲੀਵੁੱਡ ਅਤੇ ਪਾਲੀਵੁੱਡ ਦੀਆਂ ਹਸਤੀਆਂ ਵੀ ਆਪਣੀ ਫਿਲਮ ਦੀ ਸ਼ੁਰੂਆਤ ਲਈ, ਆਪਣੀ ਫਿਲਮ ਦੇ ਸ਼ੁਕਰਾਨੇ ਦੇ ਲਈ ਪਹੁੰਚਦੀਆਂ ਹਨ, ਉੱਥੇ ਹੀ ਪੰਜਾਬੀ ਫਿਲਮ ਦੀ ਅਦਾਕਾਰਾ sargun mehta ਵੀ ਆਪਣੀ ਨਵੀਂ ਆਈ ਫਿਲਮ jatt nu chudail takri ਦੇ ਸਬੰਧ ਦੇ ਵਿੱਚ sri darbar sahib ਨਤਮਸਤਕ ਹੋਈ ਹੈ। ਆਪਣੀ ਫਿਲਮ ਦੀ ਸਫਲਤਾ ਲਈ, ਕਾਮਯਾਬੀ ਦੇ ਲਈ ਵਾਹਿਗੁਰੂ ਦਾ ਸ਼ੁਕਰਾਨਾ ਅਦਾ ਕਰਨ ਦੇ ਲਈ ਪਹੁੰਚੀ। ਉੱਥੇ ਹੀ ਮੀਡੀਆ ਨਾਲ ਗੱਲਬਾਤ ਕਰਦਿਆਂ sargun mehta ਨੇ ਆਪਣੀ ਫਿਲਮ ਦੇ ਬਾਰੇ ਕੀ ਕੀ ਗੱਲਾਂ ਦੱਸੀਆਂ, ਆਓ ਸੁਣਦੇ ਹਾਂ।
ਕੁਛ ਨਹੀਂ ਜੀ, ਬਸ ਸ਼ੁਕਰ ਕਰਨ ਆਈ ਹਾਂ ਰੱਬ ਦਾ, ਹੋਰ ਕੀ। ਇੱਧਰ ਆਈ ਹਾਂ, ਮੈਂ ਹਰ ਵੇਲੇ ਆਉਂਦੀ ਹਾਂ, ਫਿਲਮ ਤੋਂ ਪਹਿਲਾਂ ਆਉਂਦੀ ਹਾਂ ਹਮੇਸ਼ਾ ਤੋਂ, ਇਸ ਵਾਰੀ ਫਿਲਮ ਤੋਂ ਬਾਅਦ ਆਈ ਹਾਂ। ਪਰ ਬਹੁਤ ਮਿਹਰ ਕਰੀ ਹੈ ਰੱਬ ਨੇ, ਤਾਂ ਮੈਂ ਕਿਹਾ ਜਾ ਕੇ ਇੱਕ ਵਾਰੀ ਸ਼ੁਕਰ ਕਰਾਂ।
ਕਿਸ ਤਰ੍ਹਾਂ ਦਾ ਫੀਲ ਹੁੰਦਾ ਹੈ ਮੈਡਮ ਇੱਥੇ ਪਹੁੰਚ ਕੇ?
ਬਹੁਤ ਵਧੀਆ ਫੀਲ ਹੁੰਦਾ ਜੀ। ਮੇਰਾ ਤਾਂ ਵੱਸ ਚੱਲੇ ਮੈਂ ਹਰ ਮਹੀਨੇ ਆਵਾਂ, ਸਾਡਾ ਵੱਸ ਨਹੀਂ ਚੱਲਦਾ ਬਸ।
ਮੈਂ ਫਿਲਮ 'ਚ ਕਿਸ ਤਰ੍ਹਾਂ ਦਾ ਭਰਪੂਰ ਦਰਸ਼ਕਾਂ ਦਾ ਪਿਆਰ ਮਿਲਦਾ ਪਿਆ ਜੀ?
ਬਹੁਤ ਜ਼ਿਆਦਾ ਪਿਆਰ ਮਿਲਦਾ ਪਿਆ ਜੀ, ਤਾਂ ਹੀ ਸ਼ੁਕਰ ਕਰਨਾ ਹੋਰ ਵੀ ਜ਼ਰੂਰੀ ਹੋ ਗਿਆ ਕਿ ਰੱਬ ਨੇ ਇੰਨੀ ਮਿਹਰ ਕੀਤੀ ਹੈ ਤਾਂ ਹੋਣਾ ਚਾਹੀਦਾ।
ਸਰੋਤਿਆਂ ਨੂੰ ਕੀ ਅਪੀਲ ਹੈ ਇਸ ਮੂਵੀ ਬਾਰੇ?
ਕੋਈ ਅਪੀਲ ਨਹੀਂ ਜੀ, ਟ੍ਰੇਲਰ ਆ ਗਿਆ, ਗਾਣੇ ਲੋਕਾਂ ਲੋਕਾਂ ਤੋਂ ਪੁੱਛੋ ਕਿਵੇਂ ਲੱਗੀ ਫਿਲਮ, ਸਾਰਿਆਂ ਨੂੰ ਵਧੀਆ ਲੱਗ ਰਹੀ ਹੈ ਤਾਂ ਜਾ ਕੇ ਟਿਕਟਾਂ ਲਓ ਤੇ ਦੇਖ ਲਓ ਬਸ। Thank you ਜੀ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।